ਜੀ ਪਿੰਡ ਆਲੋ ਵਾਲਾ ਨਾਂ ਮੇਰਾ ਰਵਿੰਦਰ ਸਿੰਘ ਸੁਭਦਾਰ ਇੱਕ ਸੁਭਦਾਰ ਰਵਿੰਦਰ ਸਿੰਘ ਹੈ ਤੇ ਮੈਂ ਸ਼ਾਮ ਦਾ 7 ਵਜੇ ਦਾ ਟਾਈਮ 7 ਤਰੀਕ 7 ਵਜੇ ਦਾ ਟਾਈਮ ਸੀਗਾ ਇਹ ਤਕਰੀਬਨ 7 ਵਜੇ 7:30 ਦੇ ਵਿੱਚ ਤੇ ਇੱਥੇ ਕੀ ਹੋਇਆ ਕਿ ਇਹ ਪਹਿਲੋ پلان ਬਣਾ ਕੇ ਬੈਠੇ ਸੀ ਕਿ ਸਾਡੀ ਬਿਜਲੀ ਦੀ ਤਾਰ ਲੰਘਣ ਲਈ ਸੀ ਜੋ ਕਿ ਮੇਰੀ ਮਹਿਲੀ ਚ ਮੀਟਰ ਲੱਗਾ ਜੋ ਕਿ ਮੇਰੀ ਮਾਤਾ ਦੇ ਨਾਮ ਸੀ ਉਹਨਾਂ ਦੀ ਕੱਤੀ ਜਲਾ ਇਹਨੂੰ ਡੈਥ ਹੋ ਗਈ ਹੈ ਇਹ ਉਸ ਮੀਟਰ ਨੂੰ ਹੜਪਣਾ ਚਾਹੁੰਦੇ ਸੀ ਆਪਣੇ ਘਰ ਦੇ ਵਿੱਚ ਲਾਉਣਾ ਚਾਹੁੰਦੇ ਆ ਤੇ ਮੇਰੀ ਘਰਵਾਲੀ ਨੇ ਜਾ ਕੇ ਇਹਨਾਂ ਨੂੰ ਪੁੱਛਣਾ ਸ਼ੁਰੂ ਕੀਤਾ ਵੀ ਹਾਂ ਵੀ ਤੁਸੀਂ ਕਿਉਂ ਕਟਈਏ ਤਾਰ ਇਹਨਾਂ ਜਾ ਕੇ ਦੇ ਜਿਹੜਾ ਜੀਜਾ ਆ ਸਾਡੀ ਭੁਜਾਈ ਦਾ ਉਹਨੇ ਜਾ ਕੇ ਤੇ ਕਟਤੀਏ ਤਾਰ ਇਹਨੇ ਜਾ ਕੇ ਪੁੱਛਿਆ ਕਿਉਂ ਕਟਈ ਆ ਉਹਨਾਂ ਨੇ ਪੈਂਦਿਆ ਇਹਨੂੰ ਸਾਰਿਆਂ ਜਾਣਿਆਂ ਨੇ ਪੁੱਛਣਾ ਸ਼ੁਰੂ ਕਰਤਾ ਜਿਹਦੇ ਵਿੱਚ ਹੈਗਾ ਗੁਰਮukh Singh ਨਾਲ ਉਹ ਸਾਨੂੰ ਸਾਧੂ ਸੰਤ ਪਿੰਡ ਛੋਟੇਪੁਰ ਇੱਕ ਬੰਦਾ ਜਿੰਦਰਾ ਜਿਹਦਾ ਕਿ ਹੈਗਾ ਵਾ ਪਿੰਡ ਗੁਨੀਆ ਸਾਨੂੰ ਮਨਜੀਤ ਸਿੰਘ ਇੱਕ ਦੂਸਰਾ ਬਿੰਦਾ ਇੱਕ ਉਹ ਵੀ ਉਰਦਾ ਹੈਗਾ ਵਾ ਕੋਈ ਗੜੀਆ ਇਹ ਪਿੰਡ ਮਨਜੀਤ ਸਿੰਘ ਦਾ ਮੁੰਡਾ ਵਾ ਤੇ ਇਹ ਜੋ ਕਿਸ ਇਹ ਉਹਦੇ ਭਤੀਜੇ ਲੱਗਦੇ ਆ ਤੇ ਇਹਨਾਂ ਨੇ ਜ਼ਬਰਦਸਤ ਮੈਚ ਇਸ ਵळे ਗਿਆਾਂ ਜਾ ਕੇ ਛਡਾਉਣ ਲੱਗਾ ਆਪਣੇ ਘਰ ਵਾਲੀ ਨੂੰ ਇਹਨਾਂ ਨੇ ਪੈਂਦਾ ਮੇਰੇ ਵੀ 2-4 ਰੁਪਏ ਨੂੰ ਗੁਜੀਆਂ ਸੱਟਾਂ ਮਾਰੀਆਂ ਉਹਦੇ ਨਾਲ ਹੀ ਮੁੜ ਕੇ ਕਿਰਪਾਨ ਲੈ ਕੇ ਮੇਰੇ ਸਿਰ ਤੇ ਵਾਰ ਕੀਤਾ ਹੋਰ ਸਿਰ ਤੇ ਉੱਤੇ ਨਾਂ ਵੱਜ ਕੇ ਮੈਂ ਆਪਣੀ ਪੋਜੀਸ਼ਨ ਪਛਾਣ ਕੀਤੀ ਆ ਤੇ ਮੇਰੇ ਲੱਤ ਦੇ ਉੱਤੇ ਵੱਜ ਕੇ ਮੇਰੇ ਕੋਲ ਲੱਤ-ਪਕ 14-15 ਟੈਂਕੇ ਲੱਗੇ ਆ ਜੀ ਮੱਕ ਦੇ ਉੱਤੇ ਤੜਾ ਇਹਦਾ ਵਿਵਾਲ ਪਿਆ ਹੋਇਆ ਭਾਬੀ ਨਾਲ ਕਿਦਾਂ ਹੈ ਇਹ ਪਰਚਾਈ ਲੱਗਦੀ ਹੈ ਸਾਡੀ ਉਹਦਾ ਘਰ ਵਾਲਾ ਉਹਦੇ ਘਰ ਵਾਲੇ ਦੀ ਡੈਥ ਹੋ ਚੁੱਕੀ ਜੋ ਕਿਸੇ ਦੇ ਤੋਂ ਤਾਂ ਗਣਦੇ ਯਾਰ ਖਾ ਕੇ ਮਰ ਚੁੱਕਾ ਉਹ ਪੈਂਦਾ ਤੇ ਉਹ ਜਿਹੜੀ ਆ ਉਹ ਕਿਸੇ ਨੂੰ ਇਹ ਦੇਖਣਾ ਨਹੀਂ ਚਾਹੁੰਦੀ ਉਹ ਮੈਨੂੰ ਵੀ ਉਹ ਮਾਰਨ ਦੇ ਚੱਕਰ ਆ ਮੈਨੂੰ ਕਈ ਵਾਰੀ ਉਹ ਪਹਿਲਾਂ ਕਹਿ ਚੁੱਕੀ ਜੀ ਮੈਂ ਤੇਨੂੰ ਮਰਵਾ ਦੇਣਾ ਤੇ ਅੱਜ ਕਾਰਨ ਕੁਝ ਵੀ ਨਹੀਂ ਹੈ ਕਾਰਨ ਇਹੋ ਜੀ ਵੀ ਛੋਟੀ ਮੋਟੀ ਕੋਈ ਨਾ ਕੋਈ ਘਰਾਂ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਹੀ ਮੇਰੇ ਪੇਸ਼ ਪਈ ਆ ਪਹਿਲਾਂ ਵੀ ਮੇਰੇ ਤੇ ਥੋੜੇ ਦਿਨ ਪਹਿਲਾਂ ਵੀ ਮੇਰੇ ਤੇ ਅਟੈਕ ਕਰਾਇਆ ਉਹਨੇ ਕਿੰਨੇ ਬੰਦਿਆਂ ਨਾਲ ਉਦੋਂ ਵੀ ਸਾਡੇ ਪਿੰਡ ਦੇ 16-17 ਸਫਾਈ ਹੋ ਗਈ। ਉਦੋਂ ਬਾਅਦ ਫਿਰ ਇਹ 70 ਬੰਦੇ ਲੈ ਕੇ ਜ਼ਬਰਦਸਤੀ ਗਲੀ 'ਚ ਪੈ ਪਾਏ। ਉਹ ਵੀ ਸਾਡਾ ਲੜਾਈ ਝਗੜਾ ਹੋਇਆ। ਉਹਦੇ ਵਿੱਚ ਮੈਂ ਉਸ ਟਾਈਮ ਤੇ ਪ੍ਰੈਜ਼ੈਂਟ ਨਹੀਂ ਸੀਗਾ। ਪਰ ਉਹ ਵੀ ਅਟੈਕ ਮੇਰੇ ਤੇ ਸੀਗਾ। ਤੇ ਜਿਹੜਾ ਲਾਗੇ ਵਿਚਾਰੇ ਗਵਾਲੀ ਹੀ ਕੁਛ ਉਹਨਾਂ ਨੂੰ ਸੱਟਾਂ ਲੱਗੀਆਂ ਉਸ ਟਾਈਮ ਤੇ। ਪਰ ਫਿਰ ਵੀ ਪਿੰਡ ਦੇ ਬੰਦਿਆਂ ਵਾਹ ਕੇ ਨਿਬੇੜ ਦਿੱਤਾ ਸੀ। ਤੁਹਾਡੇ ਘਰ 'ਚ ਕੌਣ-ਕੌਣ ਰਹਿ ਰਿਹਾ ਸੋ? ਮੈਂ ਤੇ ਮੇਰੀ ਘਰਵਾਲੀ ਸਿਰ ਦੋਨੇ ਰਹਿ ਰਹੇ ਆ। ਬੇਟਾ ਮੇਰਾ ਜੋ ਆਰਮੀ 'ਚ ਲੈਫਟੇਨੈਂਟ ਹੈ ਤੇ ਮੈਂ ਜਿਹੜਾ ਸੁਵਿਧਾ ਰਿਟਾਇਰ ਤੇ ਬੀ ਬੇਟਾ ਕਿੱਥੇ ਡਿਊਟੀ ਹੈ ਬੇਟਾ ਇਹ ਵੇਲੇ ਜੀ ਬੇਟੇ ਦੀ ਡਿਊਟੀ ਹੈਗੀ ਜੇ ਸਿਰਨਗੋ ਤੋਂ ਕਪੂਵੜਾ ਕਪੂਵੜਾ ਦੇ ਸੀਆਈਓ ਆਪਰੇਸ਼ਨ ਦੇ ਵਿੱਚ ਆ ਉਹ ਤੇ ਜੋ ਕਿ ਬੜੀ ਇੱਕ ਮਤਲਬ ਤੁਹਾਨੂੰ ਪਤਾ ਕਿਸ ਤਰ੍ਹਾਂ ਦੀ ਜਗ੍ਹਾ ਹੋ ਤੇ ਮੈਂ ਖੁਦ ਇੱਕ ਫੌਜੀ ਹੁੰਦੇ ਨਾਲ ਤੇ ਆ ਕਿ ਬਹੁਤ ਕਠਿਨ ਡਿਊਟੀ ਆਉਦੀ ਇਸ ਟਾਈਮ ਤੇ ਜਿਹੜਾ ਕੋਈ ਛੱਡ ਗਿਆ ਛੱਟਾ ਲੱਗੀਆਂ ਇਹਨਾਂ ਦਾ ਤੁਸੀਂ ਕੰਪਲੀਟ ਕਰਤੀ ਹੈ ਪੁਲਿਸ ਨੇ ਇਹਨਾਂ ਦੀ ਜੀ ਕੰਪਲੇਨ ਪੁਲਿਸ ਨੂੰ ਹੋ ਚੁੱਕੀ ਹੈ ਇੱਥੇ ਥਾਣੇਦਾਰ ਨਰਮਲ ਸਿੰਘ ਆਇਆ ਸੀਗਾ ਐਸਆਈ ਬਿਆਨ ਹੋ ਗਏ ਨਹੀਂ ਬਿਆਨ ਜੇ ਨਹੀਂ ਹੋਏ ਕਿਉਂਕਿ ਮੇਰਾ ਅਜੇ ਅਕਸਰਾ ਹੋਣਾ ਇੱਕ ਬਾਕੀ ਹੈ ਤੇ ਉਹਦੇ ਉੱਤੇ ਬਿਆਨ ਹੋਣਗੇ ਕੀ ਮੰਗ ਕਰਦਾ ਮੈਂ ਇਹ ਮੰਗ ਕਰਦਾ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਜਿਹੜਾ ਇਹਨਾਂ ਨੇ ਮੇਰੇ ਘਰ ਆਣ ਕੇ ਅਟੈਕ ਕੀਤਾ ਇਹ ਬਹੁਤ ਮਾੜਾ ਸੀਗਾ ਠੀਕ ਹੈ ਜੀ ਤੇ ਜੀਵਨ ਸਿੰਘ ਉਹਦਾ ਗੁਰਮੁਖ ਸਿੰਘ ਦਾ ਮੁੰਡਾ ਹੀ ਨਾਲ ਜੀਵਨ ਸਿੰਘ ਆ ਤੇ ਮੇਰੀ ਪਰਜਾਈ ਜਤਿੰਦਰ ਗੌਰ ਆ ਇਹਨਾਂ ਨੇ ਮਤਲਬ ਮੇਰੇ ਤੇ ਬਹੁਤ ਭਾਰੀ ਅਟੈਕ ਕੀਤਾ ਜੋ ਕਿ ਮੇਰੇ ਜਾਨਲੇਵਾ ਸੀਗਾ ਪਰ ਮਾਲਕ ਨੇ ਮੈਨੂੰ ਬਚਾਤਾ ਮੇਰੇ ਇੱਕ ਲੀੜੇ ਉਤਲ ਮੌਖਾ ਦੇਣਾ ਤੁਹਾਨੂੰ ਸਾਰੇ ਖੂਨ ਦੇ ਨਾਲ ਲੱਖਪਤ ਨੇ ਉਹ ਮ ਦਿਖਾ ਦੇਣਾ ਗੁਰਮੁਖ ਸਿੰਘ ਮੇਰਾ ਨਾਮ ਆ ਜੀ ਜਿਹੜਾ ਇਹ ਝਗੜਾ ਸੁਬਿਹਦਾਰ ਕਹਿੰਦਾ ਕਿ ਅਸੀਂ ਪਹਾੜੀ ਜਿਹੜੀ ਬੱਤੀ ਦੀ ਤਾਰ ਵਢੀ ਗਈ ਸੀ ਤਾਂ ਸਾਰਾ ਝਗੜਾ ਆਇਆ ਤੇ ਤੁਸੀਂ ਆ ਕੇ ਮਾਰਿਆ ਨਹੀਂ ਭਾਈ ਇਹ ਗਾਲਾਂ ਕੱਢਣ ਦੇ ਹੀ ਮੈਂ ਆਹ ਕੱਪੜੇ ਦੇ ਵਿੱਚ ਲਾਈਏ ਨੇ ਦੇਣੇ ਤੇ ਇਹ ਲਾਂਡੇ ਮਿਲੰਦਿਆਂ ਨੂੰ ਤੇ ਇਹ ਮੇਰੇ ਅੱਥੀ ਪੈ ਗਏ ਮੁਰਕੇ ਜਿਹੜੇ ਪਏ ਹੋਏ ਇਹ ਮੜਾ ਮੜਿਆ ਹੈ ਇਹਦੀ ਬੱਤੀ ਪੈ ਗਏ ਹੁਣ ਮੁਹਾਂ ਨਾਲ ਬਟਟਾ ਨਾਲ ਮਾਰਿਆ ਨਾ ਤੇ ਮੁਰਕੇ ਪਤਾ ਨਹੀਂ ਛੱਟ ਕਿਥੋਂ ਲਾ ਕੇ ਆ ਗਏ ਤੇ ਨਾਂ ਲਾਦਾ ਜੀ ਇਹਨਾਂ ਨੇ ਮਾਰਿਆ ਇਹ ਗੱਲ ਕੋਈ ਨਹੀਂ ਹੋਈ ਅੱਗੇ ਵੀ ਆਣੇ ਗਲੀ ਦੇ ਪਪਾ ਨਹੀਂ ਕਿ ਦੋਸਤ ਹੋ ਗਏ ਜਿਹੜੀ ਲੜੀ ਹੁੰਦੀ ਇਹਨੂੰ ਲ फिर के नहीं पाया दत्तला के पहले आठ में को बिल्डे बन गया था जी पहले ये ये बेहद ने तेंज जाने ये दो ही जी आप देखे का दिया वो मुड़ाई का वर्ड बंद है हाँ जी कब लेने की थी हाँ तो जी कब लेने खाने से थी अगर अगर जी थी पहला जी पहला बढ़िया रोड़ा ही आ गई आज जी थी ये वो वो कहता जी मेरा ज ਤਾਰ ਬੜੀ ਉਹਨੇ ਵੱਡੀ ਹੀ ਪਾੜੀ ਉਹ ਤਰ੍ਹਾਂ ਕਹਨੇ ਵੱਡੀ ਹਾਂਜੀ ਉਹ ਸਾਲੀ ਮੜੀ ਉਹ ਤਾਰ ਵੀ ਵੱਡੀ ਉਹ ਜੀ ਮੀਟਰ ਨਾਲੇ ਪਹਿਲਾਂ ਲੱਗਾ ਘਰ ਤੇ ਇਹਨਾਂ ਨੇ ਕਿਹਾ ਸੀ ਬੈਨੂੰ ਮਾਦਾ ਇਹ ਬਜਾ ਬਜਾਰੋ ਬਜ਼ੁਰਗੀ ਜਿਆਦਾ ਉਹ ਕਹਿੰਦੀ ਵੀ ਮੇਰਾ ਕਿੰਜ ਮੈਂ ਆਪਣਾ ਠੀਕ ਨਹੀਂ ਮੈਨੂੰ ਦੇ ਦਿਓ ਲੈਟ ਮੇਰੇ ਨਾਲ ਲਿਓ ਤਾਰ ਵਟ ਮੈਂ ਜਾਜਾ ਕਰ ਸਕਣਾ ਇਹ ਨਹੀਂ ਪਤਾ ਕਿ ਕਿਸਾ ਤੋਂ ਉਹਨੂੰ ਹੀ ਉਹ ਕੰਪਲੀਟ ਕਰ ਸਕਦੇ ਵੀ ਤਾਰ ਵੱਡੀ ਤਾਰ ਆਪ ਵੱਟ ਨਾਲ ਸਹੀ ਆ ਨਹੀਂ ਉਹ ਉਹਨੇ ਉਹ ਕੀ ਕੀਤੀ ਗੱਲ ਉਹਨਾਂ ਨੂੰ ਪਤਾ ਨਹੀਂ